ਇੱਕ ਲਾਈਕ ਤੇ ਇੱਕ ਕਮੈਂਟ ਦੇਣਾ, ਸ਼ਾਇਰੀ ਦਾ ਜੇ ਸਵਾਦ ਤੂੰ ਲੈਣਾ। ਚੰਗੀ ਲੱਗੇ ਤਾਂ ਸ਼ੇਅਰ ਤੂੰ ਕਰਦੀਂ, ਦਿਲ ਤਾਂ ਤੇਰਾ ਮੈਂ ਆਪੇ ਜਿੱਤ ਲੈਣਾ। ਸਬਸਕ੍ਰਾਈਬਰ ਕਰੇ ਤਾਂ ਧੰਨਵਾਦ ਹੈ ਤੇਰਾ, ਮੁੱਲ ਮੋੜਨ ਦਾ ਫਿਰ ਕੰਮ ਹੈ ਮੇਰਾ। ਕਦੇ ਮਿੱਠੀ ਕਦੇ ਪਿਆਰੀ, ਕਦੇ ਸੁਣਨ ਨੂੰ ਮਿਲੂ ਕਰਾਰੀ। ਝੂਠ ਦਾ ਆਪਾਂ ਸਾਥ ਨਹੀਂ ਦੇਂਦੇ, ਚਲਾ ਦੇਣੀ ਸੱਚ ਦੀ ਆਰੀ। ਇੰਟਰਨੈਟ ਤੇ ਜ਼ਮਾਨਾ ਹੋਏ ਬਿਜੀ ਸਾਰੇ, ਕਿੱਥੇ ਲੱਗਦੇ ਨੇ ਹੁਣ ਬੋਲ ਪਿਆਰੇ। ਫੋਨ ਉੱਤੇ ਵੀ ਕੋਈ ਗੱਲ ਨਹੀਂ ਹੁੰਦੀ, ਇਸੇ ਕਰਕੇ ਰਿਸ਼ਤਿਆਂ 'ਚੋਂ ਮੋਹ ਘਟ ਗਏ ਸਾਰੇ। ਜੇ ਰੀਲਾਂ ਦੇਖਦੇ ਰਹਿ ਗਏ ਆਪਾਂ, ਫਿਰ ਕਾਮਯਾਬੀ ਦੇ ਰਾਹ ਨਹੀਂ ਲੱਭਣੇ। ਜ਼ਿੰਦਗੀ ਦੇ ਉਸ ਮੋੜ ਉੱਤੇ ਖੜ੍ਹ ਜਾਂਗੇ, ਜਿਸ ਮੋੜ ਉੱਤੇ ਅਸੀਂ ਖੜ੍ਹੇ ਨਾ ਫੱਬਣੇ। ਪੰਜਾਬੀ ਬੋਲਣੀ ਕਦੇ ਨਾ ਭੁੱਲਿਓ, ਬਸ ਲੋੜ ਮੁਤਾਬਕ ਅੰਗਰੇਜ਼ੀ ਤੇ ਡੁੱਲਿਓ। ਦੀਪ ਟਿਵਾਣਾ ਭਾਵੇਂ ਘੁੰਮ ਲਈਏ ਅਸੀਂ ਦੁਨੀਆ ਸਾਰੀ, ਪਰ ਸਿਖਰਾਂ ਤੇ ਥਾਂ ਆਪਣੀ ਹੀ ਮੱਲਿਓ, ਪਰ ਸਿਖਰਾਂ ਤੇ ਥਾਂ ਆਪਣੀ ਹੀ ਮੱਲਿਓ।